हल हल इन क्लो इन क्लो भारत माता की बोले सोने बलाचार वाणो ਬਹੁਤ ਬਹੁਤ ਧੰਨਵਾਦ ਥਕਾਵਟਾਂ ਲਾਤੀਆਂ ਤੁਸੀਂ ਨਾ ਪਿਆਰ ਇੰਨਾ ਪਿਆਰ ਜਿੱਦਰ ਨੂੰ ਦੇਖੇ ਲੋਕ ਹੀ ਲੋਕ ਇਹਦਾ ਮਤਲਬ ਤੁਸੀਂ ਮਨ ਬਣਾਈ ਬੈਠੇ ਹੋ ਉਹਨਾਂ ਨੂੰ ਤਾਂ ਦਿਹਾੜੀ ਤੇ ਵੀ ਨਹੀਂ ਥਾਉਂਦੇ ਲੋਕ ਉਹ ਤੁਹਾਡਾ ਧੰਨਵਾਦ ਝਾੜੂ ਵਾਲਾ ਬਟਨ ਇੱਕ ਤਰੀਕ ਨੂੰ ਦਬਾ ਦਿਓ ਝਾੜੂ ਵਾਲਾ ਬਟਨ ਦਬਕੇ ਤੁਹਾਡੀ ਜ਼ਿੰਮੇਵਾਰੀ ਖਤਮ ਮੇਰੀ ਤੇ ਕੰਗ ਦੀ ਸ਼ੁਰੂ ਫਿਰ ਬਲਾਚੌਰ ਦੇ ਫਿਰ ਲਾਕੇ ਦੇ ਜਿੰਨੇ ਕੰਮ ਨੇ ਆਰਾਮ ਨਾ ਕਰਾਂਗੇ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ 3 ਸਾਲ ਆਪਣੇ ਕੋਲੇ ਪੰਜਾਬ ਦੀ ਸਰਕਾਰ ਪਈ ਹੈ ਬੀ ਐਮ ਪੀ ਹੋ ਜਾਣਗੇ 13 ਇਹ 7 ਰਾਜਸਵਾਲੇ 5 ਕਰੋੜ ਇੱਕ ਨੂੰ ਮਿਲਦਾ 100 ਕਰੋੜ ਤਾਂ ਇਕੱਲਾ ਇਹਨਾਂ ਦੇ ਆਇਆ ਕਰੂ ਥਾ ਦੇਖਦੇ ਜਾਓ ਤੁਸੀਂ ਸੋਨੇ ਦੀ ਚਿੜੀ ਪੰਜਾਬ ਬਣਦਾ ਪਰ ਮੈਨ ਮੈਨੂੰ ਥੋੜਾ ਸਪੋਰਟ ਕਰੋ ਕਿਉਂਕਿ ਮੈਂ ਕੱਲਾ ਲੜੀ ਜਾਣਾ ਮੈਨੂੰ 13 ਬੰਦੇ ਹੋਰ ਦੇ ਦਿਓ ਸੈਂਟਰ ਰੁਪਈਆ ਨਹੀਂ ਦਬਸਦਾ ਫਿਰ ਆਪਣਾ ਕੋਈ ਵੀਰੋ ਬੀਜੇਪੀ ਦਾ ਦੇਸ਼ ਦੀ ਬੁਰਾ ਹਾਲ ਹੈ ਮੋਦੀ ਨਹੀਂ ਆ ਰਿਹਾ ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਤੇ ਉਹਦੇ ਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਹਾ ਥੋੜਾ ਆਪਣਾ ਹਿੱਸਾ ਪੈ ਰਿਹਾ ਸੈਂਟਰ ਸਰਕਾਰ ਚ ਮੈਂ ਹਰ ਰੋਜ਼ ਪੰਜ ਰੈਲੀਆਂ ਛੇ ਰੈਲੀਆਂ ਕਰਦਾ ਇੰਟਰਵਿਊਆਂ ਕਰਦਾ ਵੀਰੋ 100 ਤੋਂ ਵੱਧ ਰੈਲੀ ਕਰਤੀ 20-25 ਦਿਨਾਂ ਚ ਮੈਂ 48 ਡਿਗਰੀ ਟੈਂਪਰੇਚਰ 50 ਡਿਗਰੀ ਕੋਈ ਕੋਈ ਨਿਕਲਦਾ ਲੀਟਰ ਤੋਂ ਪਚਾ ਉਹ ਸੁਖਵੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਐ ਔਰ ਲੋਕ ਕੋਈ ਆਉਂਦੇ ਨਹੀਂ ਬੰਦ ਦੁਕਾਨਾਂ ਨੂੰ ਐ ਉਹ ਮੈਂ ਕਹੇ ਇਹ ਦੁਕਾਨਾਂ ਨਹੀਂ ਬੰਦ ਤੇਰੀ ਦੁਕਾਨ ਬੰਦ ਹੋ ਗਈ ਆ ਜਿਹੜਾ ਕਾਂਗਰਸ ਵਾਲਾ ਇੱਥੋਂ ਬਜਿੰਦਰ ਸਿੰਘ ਲੈ ਕੌਣ ਹੈ ਭਲਾ ਸੰਗਰੂਰੋਂ ਦੋ ਵਾਰੀ ਹਰਾ ਕੇ ਭੇਜਿਆ करो। पक्का। वाँगी वाँगी वाँगी। थे। तूसी सना दो हज़ार चोॾहं जूं पहिली वार खड़ा हुयासीं जमानत जब तो ई थी करो करोगे पका चौथे तेसीं सु ਸੁਣਾ ਦੋ ਨਾ ਯਾਦ ਹੈ ਤੁਹਾਨੂੰ ਸਾਰੀ ਯਾਦ ਦਾ ਮੁਕਰੋ ਨਾ ਤੁਹਾਨੂੰ ਸਾਰੀ ਯਾਦ ਹੈ ਪਰ ਮੈਂ ਇਥੋਂ ਸੁਣਨਾ ਚਾਹੁੰਦੇ ਹਾਂ ਕਿਕਲੀ ਕਲੀਰ ਦੀ ਪੂਰੇ ਪੰਜਾਬ ਚ ਬੁਰੀ ਹਾਲਤ ਸੁਖਵੀਰ ਦੀ ਸਾਮੰਥੀ ਕੋ ਚਾਵੇ ਨਾ ਵੋਟ ਕੋਈ ਥਾਵੇ ਨਾ ਚੰਦੂ ਮਾਜਰਾ ਇੱਧਰ ਨੂੰ ਜਾ ਇੱਧਰ ਨੂੰ ਜਾਵੇ ਨਾ ਨਾ ਬਲਾ ਚੋਰ ਚਾਵੇ ਨਾ ਕਿਉਂਕਿ ਇੱਥੇ ਕੋਈ ਬੁਲਾਵੇ ਨਾ ਹੋ ਵੀਰ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਦੋ ਬੇੜਿਆਂ ਦਾ ਇੱਕ ਬੇੜਾ ਫੀਟ ਫਸ ਗਈ ਬਠਿੰਡੇ ਤੋਂ ਜਿੰਨੇ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਬੀਆਂ ਕੱਸਿਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੋਪੜਵੇ ਦੱਸੋ ਕੀ ਕਰੀਏ ਪਰੋਣਾ ਕਰਤਾ ਵੀਰ ਸਕਵੀਰ ਬਾਦਲ ਕਹਿੰਦਾ ਸਕਵੀਰ ਵੱਲ ਨੇ ਆਪਣਾ ਚੀਜਾ ਕੱਢਤਾ ਪਾਰਟੀ ਚੋਂ ਮਜੀਠੇ ਕਹਿੰਦਾ ਮੈਂ ਵੀ ਆਪਦਾ ਚੀਜਾ ਕੱਢੂ ਆਪਾਂ ਬੱਚੇ ਚੀਜੋ ਚੀਜੀ ਹੁੰਦੇ ਦੇਖਦੇ ਸੀ ਜੀਜੋ ਜੀਜੀ ਹੋ ਗਏ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜੋਂ ਜੋਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮਾਂਜ ਬੜੀ ਲੁੱਟੀ ਐ ਕੁੱਗੀ ਛਿੱਤਰਨਾ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤੋਜ ਵਾਲੇ ਨੇ ਪੁੱਟੀ ਐ ਲੈ ਫਿਰ ਬਲਾਚੌਰ ਵਾਲੇ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਸਦਾ ਲਈ ਬੋਲੇ ਸੋਨਿਆ ਬਲਾਚੌਰ ਵੱਲੋਂ ਮੈਂ ਆਪਣੇ ਸਾਹ ਹਰਮਨ ਪਿਆਰੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਔਰ ਦੋ ਦਿਨ ਰਹਿ ਗਿਆ ਤਗੜੇ ਹੋ ਕੇ ਲਾਓ ਸਾਰੇ ਇੱਕ-ਇੱਕ ਪੈਰਾ ਦਿਓ ਇੱਕ-ਇੱਕ ਵੋਟ ਤੇ 1 ਜੂਨ ਨੂੰ ਇਹ ਸੀਟ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ ਚ ਪਾਉਣੀ ਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਲੇ ਸੋਨਹਾਰ